ਮਾਨਯੋਗ ਪਿਆਰੀ ਸਾਧ ਸੰਗਤ ਜੀਓ, ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਜੀ ਰਾਮਾ ਬੋਟਰ, ਬਾਦਲ ਰਾਜਸਥਾਨੀ ਔਰ ਜਸਵਿੰਦਰ ਕੜਿਆਈ ਔਰ ਬਾਈ ਹਰਪ੍ਰੀਤ ਬਾਈ, ਹਰਪ੍ਰੀਤ ਰਾਜਸਥਾਨੀ ਬਾਈ ਸਿੰਗਰ, ਜਿਨ੍ਹਾਂ ਸਦਕਾ ਤੁਹਾਡੇ ਵਰਗੀਆਂ ਰੱਬ ਵਰਗੀਆਂ ਰੂਹਾਂ ਦੇ ਕਰਨ ਦਾ ਮੌਕਾ ਮਿਲਿਆ। ਮੋਗੋ ਚੱਲੇ ਸੀ ਬਾਈ ਜੀ, ਕਹਿੰਦੇ ਚਾਰ ਗੀਤ, ਉਸ ਤੋਂ ਬਾਅਦ ਇੱਥੇ ਆ ਕੇ ਕਹਿੰਦੇ ਤਿੰਨ ਲੱਗ ਜਾਣਗੇ ਬਾਈ। ਫੇਰ ਸਟੇਜ ਕੋਲੇ ਆ ਕੇ ਖੜ ਗਿਆ ਤਾਂ ਬਾਈ ਦੋ ਲੱਗਣਗੇ। ਫੇਰ ਕਹਿੰਦਾ ਬਾਈ ਨੇ ਬੋਲਦਾ, ਕਹਿੰਦਾ ਇੱਕ ਹੀ ਲੱਗੂ ਚ ਕੋਈ ਗੱਲ ਨਹੀਂ। ਬਹੁਤ ਸਾਰਾ ਮਾਨ ਸਨਮਾਨ ਆ, ਕਿਉਂਕਿ ਇਹੋ ਜਿਹੇ ਮੇਲੇ ਬਾਈ ਮੇਜਰ ਰਾਜਸਥਾਨੀ ਦੇ ਮੇਲੇ ਆ ਜੀ, ਕਿਉਂਕਿ ਇਹ ਮੇਲਿਆਂ ਤੇ ਹਾਜ਼ਰੀ ਲੱਗ ਜਾਓ ਬਹੁਤ ਵੱਡੀ ਗੱਲ ਆ ਜੀ। ਔਰ ਸਾਰੇ ਰਿਸਪੈਕਟਡ ਬੈਠੇ ਹੋ, ਬਹੁਤ ਰਿਸਪੈਕਟਡ ਮੇਲਾ ਜੀ ਇਹ। ਸਿਆਣੇ ਕਹਿੰਦੇ ਰੋਜ਼ ਰੋਜ਼ ਨਾ ਮਹਿਫਲਾਂ ਜੁੜਦੀਆਂ ਨੇ, ਰੋਜ਼ ਰੋਜ਼ ਨਾ ਮਹਿਫਲਾਂ ਜੁੜਦੀਆਂ ਨੇ, ਮੇਲਾ ਮੇਲੀਆਂ ਤੇ ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਹੀ ਛੱਡ ਗਈ ਸਾਥ ਸਹੇਲੀਆਂ। ਓੜਕ ਇੱਕ ਦਿਨ ਅਸਾਂ ਵੀ ਤੁਰ ਜਾਣਾ ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਇਸ ਮੇਲਿਆਂ ਤੇ ਇੰਜੋਏ ਕਰੋ, ਵਿਆਹਾਂ 'ਚ ਇੰਜੋਏ ਕਰੋ, ਯਾਰਾਂ ਦੋਸਤ ਜੋ ਇਕੱਠੇ ਹੁੰਦੇ ਆ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ ਬਾਈ ਜੀ, ਠੀਕ ਹੈ ਜੀ। ਔਰ ਇੱਕ ਯਾਰ ਦੀ ਗੱਲ, ਇੱਕ ਦੋਸਤ ਦੀ ਗੱਲ ਕਰਨ ਲੱਗਾ, ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ। ਜਿਹੜਾ ਯਾਰ ਹੁੰਦਾ ਉਹ ਗਦਾਰੀ ਨਾ ਕਰੇ, ਉਦੋਂ ਬਿਹਤਰ ਵੈਰ, ਵੈਰ ਰੱਜ ਕੇ ਕਰ ਲਓ, ਕੋਈ ਚੱਕਰ ਨਹੀਂ। ਉਸ ਉਹੋ ਜੀ ਤੁਹਾਨੂੰ ਗੱਲਬਾਤ ਸੁਣਾਉਣ ਲੱਗਾ ਮੈਂ। ਨਹੀਂ ਉਹ ਆਂਢ ਤੇ ਗਵਾਂਢ ਮਾੜੀ ਨਿਗਾਹ ਰੱਖੀ ਦੀ, ਮਾੜੀ ਨਿਗਾਹ ਰੱਖੀ ਦੀ, ਉਹ ਚਾਰ ਪੈਸੇ ਹੋਣ ਅੱਤ ਵੀ ਨਹੀਂ ਚੱਕੀ ਦੀ, ਅੱਤ ਵੀ ਨਹੀਂ ਚੱਕੀ ਦੀ। ਉਹ ਨਾਰਾ ਪਿੱਛੇ ਵੱਧਦੀਆਂ ਸਦਾ ਜੰਗਾਂ ਨੇ, ਸਦਾ ਜੰਗਾਂ ਨੇ। ਹੋ ਯਾਰ ਦੀ ਗਦਾਰੀ ਨਾਲੋਂ, ਯਾਰ ਦੀ ਗਦਾਰੀ ਨਾਲੋਂ, ਓ ਯਾਰ ਦੀ ਗਦਾਰੀ ਨਾਲੋਂ, ਓ ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ ਏ। ਸਾਡੇ ਕੰਮਾਂ ਚ ਨੰਨ ਨਹੀਂ ਪੁੱਗਦਾ, ਗਰੀਬ ਨੂੰ ਸਵਾਦ ਮਾੜਾ ਦੁੱਖ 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 ਦੁੱਖ। ਸਾਡੇ ਕੰਮਾਂ ਚ ਨੰਨ ਨਹੀਂ ਪੁੱਗਦਾ, ਗਰੀਬ ਨੂੰ ਸਵਾਦ ਮਾੜਾ ਦੁੱਖ ਦੁੱਖ ਦਾ। ਡੀਜ਼ਲ ਗੱਡੀ ਦਾ ਸਦਾ ਰਹਿੰਦਾ ਪੰਗਾ ਏ, ਯਾਰ ਦੀ ਗਦਾਰੀ ਨਾਲੋਂ, ਓ ਯਾਰ ਦੀ ਗਦਾਰੀ।
ਨਾਲੋਂ ਵੈਰ ਚੰਗਾ, ਉਹ ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ, ਸੱਚੀ ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ ਏ। ਸਾਡੇ ਇੱਕ ਮੱਝ ਗੰਨਾ ਨਹੀਂ ਪੁੱਗਦਾ, ਗਰੀਬ ਨੂੰ ਸਵਾਦ ਮਣ ਗੁੱਗ ਗੁੱਗਦਾ। ਭਾਜੀ ਤਾੜੀ ਲਾ ਦਿਓ, ਮੇਲੇ ਦੇ ਨਾਂ ਦੀ ਤਾੜੀ, ਪ੍ਰਬੰਧਕ ਕਮੇਟੀ ਦੇ ਨਾਂ ਦੀ ਤਾੜੀ ਲਾ ਦਿਓ ਪਲੀਜ਼। ਨੀਵੇਂ ਹੋ ਕੇ ਸੁਣੀਦਾ ਵੱਡੇ ਦੀ ਗਾਲ ਨੂੰ, ਹੱਸਣਾ ਮੰਨੇਗਾ ਤਕੜੇ ਦੀ ਚਾਲ ਨੂੰ, ਏ ਕੜੇ ਦੀ ਚਾਲ ਨੂੰ, ਏ। ਨੀਵੇਂ ਹੋ ਕੇ ਸੁਣੀਦਾ ਵੱਡੇ ਦੀ ਗਾਲ ਨੂੰ, ਹੱਸਣਾ ਮਲੰਗੇ ਤਕੜੇ ਦੀ ਚਾਲ ਨੂੰ। ਤਿਰਛੇ ਤੇ ਤੀਰ ਸਭ ਕਿਸੇ ਜੰਡਾ ਨੇ, ਯਾਰ ਦੀ ਗਦਾਰੀ ਨਾਲੋਂ, ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ ਏ, ਯਾਰ ਦੀ ਗਦਾਰੀ ਨਾਲੋਂ ਵੈਰ। ਜਿਹੜੀ ਮੈਂ ਗੱਲ ਕਰਨ ਲੱਗਿਆ ਨਾ ਬਾਈ ਜੀ, ਧਿਆਨ ਲਾ ਕੇ ਕੰਨ ਲਾ ਕੇ ਸੁਣਿਓ ਬਾਈ ਜੀ, ਨੌਜਵਾਨ ਪੀੜ੍ਹੀ ਖਾਸ ਕਰਕੇ ਜਿਹੜੀ ਮੈਂ ਗੱਲ ਕਰਨ ਲੱਗਿਆ। ਚੰਗੇ ਮੰਦੇ ਸਭ ਵਿੱਚ ਰੱਬ ਵਸਦਾ, ਦਿਲ ਖੁਸ਼ ਹੋਵੇ ਜੇ ਗਰੀਬ ਹੱਸਦਾ ਓਏ। ਚੰਗੇ ਮੰਦੇ ਸਭ ਵਿੱਚ ਰੱਬ ਵਸਦਾ, ਦਿਲ ਖੁਸ਼ ਹੋਵੇ ਜੇ ਗਰੀਬ ਹੱਸਦਾ। ਨਸ਼ਿਆਂ ਨੇ ਤੋਰੀਆਂ ਸੜਕ ਮੰਗਾਂ ਨੇ, ਯਾਰ ਦੀ ਗਦਾਰੀ ਨਾਲ, ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ, ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ, ਸੱਚੀ ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ ਏ। ਤੁੰਬੀ ਬਾਜੇ ਨਾਲ ਗੀਤ ਸਿਰਾ ਲੱਗਦਾ, ਸਿਆਸਤ ਹਲਾ ਸਿਸਟਮ ਜੱਗ ਦਾ। ਤੁੰਬੀ ਬਾਜੇ ਨਾਲ ਗੀਤ ਸਿਰਾ ਲੱਗਦਾ, ਸਿਆਸਤ ਹਲਾ ਸਿਸਟਮ ਜੱਗ ਦਾ। ਕਿਰਤ ਸਿਆ ਦੇ ਇੱਕ ਪੁੱਠੀ ਗੰਗਾ ਏ, ਯਾਰ ਦੀ ਗਦਾਰੀ ਨਾਲੋਂ, ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ, ਯਾਰ ਦੀ ਗਦਾਰੀ ਨਾਲੋਂ ਵੈਰ, ਓ ਯਾਰ ਦੀ ਗਦਾਰੀ ਨਾਲੋਂ, ਓ ਯਾਰ ਦੀ ਗਦਾਰੀ ਨਾਲੋਂ ਵੈਰ ਚੰਗਾ ਏ। ਵੈਰੀ ਗੁੱਡ ਬਾਈ, thank you. ਹਾਂਜੀ, ਆਵੇ ਇੱਕ ਹੋਰ, ਹਾਂਜੀ ਆ ਜਾਓ ਸਤਾਈ ਅੰਦਰ, ਜਿਵੇਂ ਭਾਈ ਹੁਣੀ ਕਹਿਣਗੇ ਮੂਹਰੇ ਬੈਠੇ ਆ, ਕਿਉਂਕਿ ਚਾਰ ਤੋਂ ਚੱਲੇ ਆ, ਇੱਕ ਹੀ ਲਿਆ, ਦੋ ਲਾਉਣੇ ਚਾਹੀਦੇ ਆ। Thank you. ਹਾਂਜੀ, ਆ ਵੈਰੀ ਗੁੱਡ ਯਾਰ, thank you by, thank you ਭਰਾ।
ਰੱਖ ਬਿੱਲ ਬਾਈ ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜੋ ਹੈ ਨੀ ਹੈ ਨੀ, ਸਾਜ਼ ਵਜਾਉਣ ਦਾ ਕੀ ਫਾਇਦਾ? ਹੋ ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ ਤੇ ਫਿਰ ਸਾਗ ਬਣਾਉਣ ਦਾ। ਆ ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਨਹੀਂ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਉਹ ਜਿਹੜੇ ਰੋਗੀ ਨੇ ਕਦੇ ਨਹੀਂ ਪਰਹੇਜ਼ ਕਰਨਾ, ਪਰਹੇਜ਼ ਕਰਨਾ, ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਉਹ ਜਿਹੜਾ ਮੱਲ ਨੇ ਖਾਣੇ ਵਿੱਚ ਨਿੱਤ ਢਾਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਹੋ ਪੈਗ ਲਾ ਕੇ ਜਿਹੜਾ ਸ਼ੇਰ ਨੂੰ ਕਹੇ ਬਿੱਲੀ, ਸ਼ੇਰ ਨੂੰ ਕਹੇ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ? ਭਰ ਕੇ ਬਈ ਹੋ ਕੱਢੀਏ ਪਕੌੜੇ ਕਾੜ ਕੇ ਵੀ ਤੇਲ ਨੂੰ, ਬਿਜਲੀ ਦੇ ਖੰਭੇ ਤੇ ਨਾ ਚੜ੍ਹ ਵੇਲ ਨੂੰ। ਕੱਢੀਏ ਪਕੌੜੇ ਕਾੜ ਕੇ ਵੀ ਤੇਲ ਨੂੰ, ਬਿਜਲੀ ਦੇ ਖੰਭੇ ਤੇ ਨਾ ਚੜ੍ਹ ਵੇਲ ਨੂੰ। ਰੋਟੀ ਖਾ ਕੇ ਹੱਥ ਨਹੀਂ ਕਿਤੇ ਵੀ ਚੱਟੀ ਦੇ, ਰੋਟੀ ਖਾ ਕੇ ਹੱਥ ਨਹੀਂ ਕਿਤੇ ਵੀ ਚੱਟੀ ਦੇ। ਹੋ ਮਿੱਤਰੋ ਪਟੋਲੇ ਪਿੰਡ ਚੋਰੀ ਪੱਟੀ, ਮਿੱਤਰੋ ਪਟੋਲੇ ਪਿੰਡ ਚੋਰੀ ਪੱਟੀ, ਹੋ ਮਿੱਤਰੋ ਪਟੋਲੇ ਪਿੰਡ ਚੋਰੀ ਪੱਟੀ ਦੇ। ਤੇਰੀ ਤੇਰੀ ਪੈਸੇ ਅੱਡੇ ਵਿੱਚ ਖੜ ਕੇ, ਹੱਥ ਨਹੀਂ ਛੱਡੀ ਦੇ ਹੋਂਡੇ ਉੱਤੇ ਚੜ ਕੇ। ਤੇਰੀ ਤੇਰੀ ਪੈਸੇ ਅੱਡੇ ਵਿੱਚ ਖੜ ਕੇ, ਹੱਥ ਨਹੀਂ ਛੱਡੀ ਦੇ ਹੋਂਡੇ ਉੱਤੇ ਚੜ ਕੇ। ਉਹਦੇ ਮਹੀਨੇ ਨੀ ਪਾਣੀ ਚ ਤਰੀਦਾ, ਉਹਦੇ ਮਹੀਨੇ ਨੀ ਪਾਣੀ ਚ ਤਰੀਦਾ। ਉਹ ਪੇਪਰਾਂ ਦੇ ਵੇਲੇ ਨਹੀਂ ਇਸ਼ਕ ਕਰੀਦਾ, ਪੇਪਰਾਂ ਦੇ ਵੇਲੇ ਨਹੀਂ ਇਸ਼ਕ ਕਰੀਦਾ, ਉਹ ਪੇਪਰਾਂ ਦੇ ਵੇਲੇ ਨਹੀਂ ਇਸ਼ਕ ਕਰੀਦਾ। ਮੁੰਡੇ ਦੇ ਵਿਆਹ ਨੂੰ ਬਹੁਤਾ ਮੂੰਹ ਨਾ ਅੱਡੀਏ, ਦੁੱਧ ਅਤੇ ਪੁੱਤ ਨੂੰ ਨਾ ਘਰੋਂ ਕੱਢੀਏ। ਓਏ ਮੁੰਡੇ ਦੇ ਮੁੰਡੇ ਦੇ ਵਿਆਹ ਨੂੰ ਬਹੁਤਾ ਮੂੰਹ ਨਾ ਅੱਡੀਏ, ਦੁੱਧ ਅਤੇ ਪੁੱਤ ਨੂੰ ਨਾ ਘਰੋਂ ਕੱਢੀਏ। ਪੱਕਦੇ ਵੀ ਕਦੇ ਨਹੀਂ ਪਰੌਂਠੇ ਮੱਕੀ ਦੇ, ਪੱਕਦੇ ਵੀ ਕਦੇ ਨਹੀਂ ਪਰੌਂਠੇ ਮੱਕੀ ਦੇ, ਮੱਕੀ ਦੇ। ਹੋ ਤੀਆਂ ਮਟਿਆਰਾਂ ਦੇ ਨਹੀਂ ਪੈਸੇ ਵੱਟੀ ਦੇ, ਤੀਆਂ ਮਟਿਆਰਾਂ ਦੇ ਨਹੀਂ ਪੈਸੇ ਵੱਟੀ, ਹੋ ਤੀਆਂ ਮਟਿਆਰਾਂ ਦੇ ਨਹੀਂ ਪੈਸੇ ਵੱਟੀ ਦੇ।
ਫੇਲ ਹੋ ਜੋ ਬਾਣੀਆਂ ਕਰੇ ਜੋ ਆਸ਼ਕੀ ਤੇ ਪਵੇ ਨਾ ਹੱਟ ਤੇ, ਦਾਰੂ ਪੀ ਕੇ ਸੌਦਾ ਜੋ ਬਿਮਾਰੀ ਕਰਦੇ ਉਹ ਕਦੇ ਨਹੀਂ ਵੱਟਦੇ। ਫੇਲ ਹੋ ਜੇ ਬਾਣੀਆਂ ਕਰੇ ਜੋ ਆਸ਼ਕੀ ਤੇ ਪਵੇ ਨਾ ਹੱਟ ਤੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਉਹ ਕਦੇ ਨਹੀਂ ਵੱਟਦੇ। ਪੁਲਿਸ ਜਾਂ ਕਦੇ ਨਹੀਂ ਲਿਹਾਜ਼ ਕਰਦਾ ਭਾਵੇਂ ਕੁੱਲੀ ਤਣ ਜੇ। ਉਹ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਉਹ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਉਹ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਤੀਵੀਆਂ ਦੇ ਯਾਰ ਸਕੇ ਤੀਵੀਆਂ ਦੇ ਯਾਰ ਕਦੇ ਸਾਧ ਬਣ ਜੇ ਨਹੀਂ ਕਿਸੇ ਨੂੰ ਤਾਰਦਾ, ਝੁਕਦਾ ਨੂੰ ਦਿਲ ਵਾਲਾ ਭੇਦ ਦੱਸਣਾ ਉਹ ਬੰਦੇ ਨੂੰ ਮਾਰਦਾ। ਓਏ ਨੂੰ ਮਾਰਦਾ। ਓਏ ਤੀਵੀਆਂ ਦੇ ਯਾਰ ਕਦੇ ਸਾਧ ਬਣ ਜੇ ਨਹੀਂ ਕਿਸੇ ਨੂੰ ਤਾਰਦਾ, ਝੁਕਦਾ ਨੂੰ ਦਿਲ ਵਾਲਾ ਭੇਦ ਦੱਸਣਾ ਉਹ ਬੰਦੇ ਨੂੰ ਮਾਰਦਾ। ਨਿੱਕੀ ਨਿੱਕੀ ਸੱਟ ਯਾਰੋ ਮਾਰੇ ਸਨ ਯਾਰ ਜੱਟ ਮਾਰੇ ਕੱਸ ਕੇ। ਹੋ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ। ਹੋ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ। ਹੋ ਜੱਟ ਦੀ ਸਮਾਨ ਗੁੱਡੀ ਉਹ ਤੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਹੋ ਹੋ। Thank you ਬਾਈ।
ਬਾਈ ਜੀ ਬਹੁਤ ਧੰਨਵਾਦੀ ਆ। ਇਸ ਤੋਂ ਅੱਗੇ ਡਿਊਟ ਜੋੜੀ।